ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਹਾਨੂੰ ਕਿਵੇਂ ਪਤਾ ਲੱਗੇ ਕਿ ਤੁਹਾਡੇ ਉੱਤੇ ਸ਼ਹੀਦਾਂ ਸਿੰਘਾਂ ਦਾ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਾ ਹੋਇਆ ਹੈ, ਉਹ ਤੁਹਾਡੀ ਕਿਵੇਂ ਰੱਖਿਆ ਕਰ ਰਹੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਬਾਰੇ ਹੀ ਗੱਲਬਾਤ ਕਰਾਂਗੇ ਜੀ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਤੁਹਾਡੇ ਵੀ ਸਿਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਹੋ ਜਾਵੇ। ਅੱਜ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ। ਜੇਕਰ ਕੋਈ ਵੀ ਮਨੁੱਖ ਜੋ ਆਪਣੀ ਜ਼ਿੰਦਗੀ ਵਿੱਚ ਰੱਬੀ ਮਾਰਗ ਤੇ ਚੱਲ ਰਿਹਾ ਹੈ ਜਾਂ ਧਿਆਨ ਸਿਮਰਨ ਦੇ ਵਿੱਚ ਆਪਣੇ ਮਨ ਨੂੰ ਇਕਾਗਰ ਬਣਾਈ ਰੱਖਦਾ ਹੈ, ਉਸ ਉੱਪਰ ਵਾਹਿਗੁਰੂ ਪਰਮਾਤਮਾ ਜੀ ਦੀ ਬਹੁਤ ਬਖਸ਼ਿਸ਼ ਹੋਣ ਲੱਗ ਜਾਂਦੀ ਹੈ, ਜਿਸ ਕਰਕੇ ਉਸ ਨਾਲ ਹਰ ਵੇਲੇ ਉਸ ਦੇ ਘਰ ਅਤੇ ਹਰ ਜਗ੍ਹਾ ਤੇ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਨੇ। ਇਹ ਰੱਬੀ ਰੂਹਾਂ ਜਾਂ shaheedsingh ਸਿਮਰਨ ਧਿਆਨ ਵਾਲੇ ਮਨੁੱਖ ਦੇ ਨਾਲ ਸਦਾ ਸਹਾਈ ਹੋ ਜਾਂਦੇ ਹਨ। ਉਹ ਹਰ ਸਮੇਂ ਸਾਡੀ ਰੱਖਿਆ ਵੀ ਕਰਦੇ ਨੇ, ਪਰ ਸਾਨੂੰ ਇਹ ਪਤਾ ਕਿਵੇਂ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਾ ਹੋਇਆ ਹੈ। ਇਸ ਲਈ ਅਸੀਂ ਅੱਜ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਾਲ ਆਪ ਜੀ ਨੂੰ ਉਹਨਾਂ ਰੱਬੀ ਰੂਹਾਂ ਅਤੇ ਸ਼ਕਤੀਆਂ ਦੇ ਬਾਰੇ ਪਤਾ ਲੱਗ ਜਾਵੇਗਾ ਕਿ ਉਹ ਸਾਡੇ ਅੰਗ ਸੰਗ ਸਹਾਈ ਹਨ। ਉਹਨਾਂ ਬਾਰੇ ਆਪ ਜੀ ਨੂੰ ਪਤਾ ਲੱਗ ਸਕੇ। ਇਸ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਸਾਡੀ ਹਰ ਰੋਜ਼ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ, ਤੁਸੀਂ ਉਸ ਸਮੇਂ ਸੁੱਤੇ ਨਹੀਂ ਰਹਿ ਸਕਦੇ। ਜੇ ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ ਤਾਂ ਤੁਸੀਂ ਜ਼ਰੂਰ ਕੋਈ ਪੁੰਨ ਕੀਤੇ ਹੋਣਗੇ ਜੋ ਪਿਛਲੇ ਕਈ ਜਨਮਾਂ ਵਿੱਚ ਜਾਂ ਇਸ ਜਨਮ ਵਿੱਚ ਕੀਤੇ ਹੋਣਗੇ, ਜਿਸ ਕਾਰਨ ਤੁਹਾਡੀ ਜਾਗ ਖੁੱਲ੍ਹਦੀ ਹੈ ਤੇ ਮਨ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਅਸੀਂ ਸਿਮਰਨ ਕਰ ਲਈਏ, ਅਸੀਂ ਇਸ ਸਮੇਂ ਨੂੰ ਅਜਾਈਂ ਨਾ ਗਵਾਈਏ, ਜਿਸ ਕਾਰਨ ਇਹ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿੰਦੀਆਂ ਹਨ।
ਦੂਸਰੀ ਨਿਸ਼ਾਨੀ ਹੈ ਜੀ ਕਿ ਸਾਡੀ ਜ਼ਿੰਦਗੀ ਵਿੱਚ ਇੱਕਦਮ ਕਾਫੀ ਤਕਲੀਫਾਂ, ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ, ਜਿਨ੍ਹਾਂ ਦਾ ਆਪ ਜੀ ਨੂੰ ਕੋਈ ਪਤਾ ਵੀ ਨਹੀਂ ਹੁੰਦਾ, ਤਾਂ ਫਿਰ ਇੱਕਦਮ ਚਮਤਕਾਰੀ ਰੂਹਾਨੀ ਢੰਗ ਦੇ ਨਾਲ ਇਹ ਸਭ ਪਰੇਸ਼ਾਨੀਆਂ ਅਤੇ ਤਕਲੀਫਾਂ ਜੜ੍ਹ ਤੋਂ ਖਤਮ ਵੀ ਹੋ ਜਾਂਦੀਆਂ ਨੇ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਜਿਹੜੀ ਤੁਹਾਡੇ ਕੋਲ ਰੱਬੀ ਸ਼ਕਤੀਆਂ ਹਾਜ਼ਰ ਨਾਜ਼ਰ ਰਹਿੰਦੀਆਂ ਹਨ। ਤੀਸਰੀ ਨਿਸ਼ਾਨੀ ਵਿੱਚ ਜਦੋਂ ਤੁਸੀਂ ਕੋਈ ਗੁਰੂ ਮੰਤਰ ਜਾਂ ਸ਼ਬਦ ਕੀਰਤਨ ਸੁਣਦੇ ਹੋ ਜਾਂ ਕਿਸੇ ਗੁਰਦੁਆਰੇ ਜਾ ਕੇ ਕਥਾ ਕੀਰਤਨ ਸੁਣਦੇ ਹੋ, ਇੱਕਦਮ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਅਜੀਬ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਸੈਂਸੇਸ਼ਨ ਬਾਡੀ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਤੁਸੀਂ ਚੰਗਾ ਮਹਿਸੂਸ ਵੀ ਕਰਦੇ ਹੋ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਕੋਈ ਰੱਬੀ ਸ਼ਕਤੀ ਆਪ ਜੀ ਦੇ ਕੋਲ ਹੈ। ਚੌਥੀ ਨਿਸ਼ਾਨੀ ਵਿੱਚ ਤੁਹਾਡੀ ਬਿਨਾਂ ਮੰਗੇ ਹੀ ਕੋਈ ਅਰਦਾਸ, ਕੋਈ ਮੰਗ ਪਰਮਾਤਮਾ ਵੱਲੋਂ ਜਦ ਪੂਰੀ ਹੋ ਜਾਂਦੀ ਹੈ, ਅਜੇ ਤੁਸੀਂ ਬਸ ਉਸ ਬਾਰੇ ਮਾੜਾ ਮੋਟਾ ਹੀ ਸੋਚਿਆ ਹੁੰਦਾ ਹੈ ਕਿ ਰੱਬ ਸਾਨੂੰ ਇਹ ਵੀ ਦੇ ਦੇਵੇ, ਤੇ ਉਹ ਅਰਦਾਸ ਤੁਹਾਡੀ ਅਚਾਨਕ ਹੀ ਪੂਰੀ ਹੋ ਜਾਂਦੀ ਹੈ। ਬਾਅਦ ਵਿੱਚ ਤੁਸੀਂ ਸੋਚਦੇ ਹੋ ਕਿ ਅਜੇ ਤੇ ਅਸੀਂ ਸੋਚ ਹੀ ਰਹੇ ਸੀ, ਸਾਡੀ ਇਹ ਗੱਲ ਆਪਣੇ ਆਪ ਕਿਵੇਂ ਪੂਰੀ ਹੋ ਗਈ। ਇੱਦਾਂ ਦੇ ਚਮਤਕਾਰ ਜੇਕਰ ਤੁਹਾਡੇ ਨਾਲ ਵੀ ਹੋਏ ਹੋਣਗੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਪੰਜਵੀਂ ਨਿਸ਼ਾਨੀ ਹੈ, ਜਦੋਂ ਵੀ ਤੁਹਾਡੇ ਹਿਰਦੇ ਜਾਂ ਮਨ ਵਿੱਚ ਕੋਈ ਵੀ ਸਵਾਲ ਕਿਸੇ ਵੀ ਵਿਸ਼ੇ ਨੂੰ ਲੈ ਕੇ ਆਇਆ ਹੋਵੇਗਾ, ਤਾਂ ਉਸ ਦਾ ਜਵਾਬ ਤੁਹਾਨੂੰ ਆਪਣੇ ਆਪ ਕਿਸੇ ਨਾ ਕਿਸੇ ਤਰੀਕੇ ਰੱਬੀ ਸ਼ਕਤੀਆਂ ਵੱਲੋਂ ਮਿਲ ਜਾਂਦਾ ਹੈ। ਜਿਵੇਂ ਇੱਕਦਮ ਕਿਸੇ ਕਿਤਾਬ ਦਾ, ਇਹੋ ਜਿਹੀ ਕਿਤਾਬ ਦਾ ਮਿਲ ਜਾਣਾ ਜਿਸ ਵਿੱਚ ਸਾਰੇ ਹੀ ਤੁਹਾਡੇ ਸਵਾਲਾਂ ਦੇ ਜਵਾਬ ਹੋਣਗੇ, ਜਾਂ ਇੱਕਦਮ ਹੀ ਤੁਹਾਡੇ ਮੋਬਾਈਲ ਫੋਨ ਦੇ ਵਿੱਚ WhatsApp ਦੇ ਉੱਪਰ ਮੈਸੇਜ ਦਾ ਆ ਜਾਣਾ, ਜਾਂ ਆਉਂਦੇ ਜਾਂਦੇ ਰਸਤੇ ਵਿੱਚ ਕੁਝ ਪੜ੍ਹ ਲਿਖ ਹੋ ਜਾਣਾ, ਜਾਂ ਕਿਸੇ ਅਣਜਾਣੇ ਇਨਸਾਨ ਵੱਲੋਂ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਦੇ ਕੇ ਚਲੇ ਜਾਣਾ, ਇਹ ਸਭ ਨਿਸ਼ਾਨੀਆਂ ਵੀ ਰੱਬੀ ਰੂਹਾਂ ਦੇ ਕੋਲ ਹੋਣ ਦੀਆਂ ਹੁੰਦੀਆਂ ਨੇ। ਛੇਵੀਂ ਨਿਸ਼ਾਨੀ ਵਿੱਚ ਤੁਹਾਨੂੰ ਅਣਜਾਣ ਚੀਜ਼ਾਂ ਬਾਰੇ ਆਪਣੇ ਆਪ ਗਿਆਨ ਹੋ ਜਾਂਦਾ ਹੈ, ਤਾਂ ਚੀਜ਼ਾਂ ਨੂੰ ਤੁਸੀਂ ਕਦੇ ਦੇਖਿਆ, ਸੁਣਿਆ ਜਾਂ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਪਰ ਪਹਿਲੀ ਵਾਰ ਅਚਾਨਕ ਦੇਖਣ ਨਾਲ ਉਹਨਾਂ ਬਾਰੇ ਪਤਾ ਲੱਗ ਜਾਂਦਾ ਹੈ, ਉਹਨਾਂ ਦੀ ਨੌਲੇਜ ਹੋ ਜਾਂਦੀ ਹੈ। ਕੋਈ ਸਵਾਲ ਕਰੇ ਤੇ ਇੱਕਦਮ ਸਾਡੇ ਮੂੰਹ ਵਿੱਚੋਂ ਬਹੁਤ ਜਲਦੀ ਜਵਾਬ ਨਿਕਲ ਜਾਂਦਾ ਹੈ ਕਿ ਜਿਵੇਂ ਉਹ ਜਵਾਬ ਸਾਨੂੰ ਪਹਿਲਾਂ ਹੀ ਪਤਾ ਸੀ। ਅਸੀਂ ਪੂਰੇ ਕੌਨਫੀਡੈਂਸ ਦੇ ਨਾਲ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਹਾਂ।
ਸੱਤਵੀਂ ਨਿਸ਼ਾਨੀ ਵੀ ਇੱਕ ਚਮਤਕਾਰੀ ਨਿਸ਼ਾਨੀ ਹੀ ਗਿਣੀ ਜਾਂਦੀ ਹੈ। ਤਾਂ ਇਹ ਵੀ ਨਿਸ਼ਾਨੀ ਦੱਸਦੀ ਹੈ ਕਿ ਤੁਹਾਡੇ ਨਾਲ ਸ਼ਹੀਦਾਂ ਸਿੰਘਾਂ ਅਤੇ ਰੱਬੀ ਰੂਹਾਂ ਦਾ ਪਹਿਰਾ ਹੈ। ਸੱਤਵੀਂ ਨਿਸ਼ਾਨੀ ਵਿੱਚ ਤੁਹਾਨੂੰ ਆਪਣੇ ਘਰ ਵਿੱਚ ਬਹੁਤ ਹੀ ਸੋਹਣੀ ਅਤੇ ਤੇਜ਼ ਖੁਸ਼ਬੂ ਬਿਨਾਂ ਕਿਸੇ ਕਾਰਨ ਦੇ ਆਵੇ, ਜਦੋਂ ਆਲੇ ਦੁਆਲੇ ਕੋਈ ਫੁੱਲ ਵੀ ਨਹੀਂ ਹੁੰਦਾ, ਪਰ ਫਿਰ ਵੀ ਤੁਹਾਨੂੰ ਪਰਫਿਊਮ ਦੀ ਤਰ੍ਹਾਂ ਖੁਸ਼ਬੂ ਬਹੁਤ ਜ਼ਿਆਦਾ ਆਉਂਦੀ ਹੈ ਤੇ ਤੁਸੀਂ ਸੋਚਦੇ ਹੋ ਕਿ ਕਿੰਨੀ ਖੁਸ਼ਬੂ ਕਿੱਥੋਂ ਆ ਰਹੀ ਹੈ, ਤਾਂ ਇਹ ਬਿਲਕੁਲ ਪੱਕੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਕੋਲ ਸ਼ਹੀਦ ਸਿੰਘਾਂ ਦਾ ਅਤੇ ਰੱਬੀ ਰੂਹਾਂ ਦਾ ਪਹਿਰਾ ਹੈ। ਤਾਂ ਤੁਸੀਂ ਉਹਨਾਂ ਨੂੰ ਸਤਿਕਾਰ ਦਿਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕਰਿਆ ਕਰੋ। ਸਵੇਰੇ ਉੱਠਦੇ ਸਮੇਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ ਕਿ ਵਾਹਿਗੁਰੂ ਜੀ, ਤੁਹਾਡੀ ਮਿਹਰ ਦੇ ਨਾਲ ਰਾਤ ਬਹੁਤ ਸੁੱਖਾਂ ਦੀ ਬਤੀਤ ਹੋਈ ਹੈ ਤੇ ਤੁਸੀਂ ਸਾਨੂੰ ਜਾਗਣਾ ਬਖਸ਼ਿਆ ਹੈ। ਤੇ ਸਿਮਰਨ ਕਰਿਆ ਕਰੋ ਤੇ ਰਾਤ ਨੂੰ ਸੌਣ ਸਮੇਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ, ਤੁਹਾਡੀ ਮਿਹਰ ਸਦਕਾ ਦਿਨ ਬਹੁਤ ਵਧੀਆ ਬਤੀਤ ਹੋਇਆ ਹੈ ਤੇ ਵਾਹਿਗੁਰੂ ਜੀ, ਸਾਡੇ ਉੱਤੇ ਕਿਰਪਾ ਕਰੋ ਤੇ amritvela ਬਖਸ਼ੋ। ਇਹ ਸਨ ਜੀ ਕੁਝ ਨਿਸ਼ਾਨੀਆਂ ਜਿਨ੍ਹਾਂ ਨਾਲ ਅਸੀਂ ਪਤਾ ਕਰ ਸਕਦੇ ਹਾਂ ਕਿ ਸਾਡੇ ਨਾਲ ਰੱਬੀ ਰੂਹਾਂ ਜਾਂ ਸ਼ਕਤੀਆਂ ਦਾ ਪਹਿਰਾ ਲੱਗਾ ਹੋਇਆ ਹੈ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।